ਇੱਕ ਹੜ੍ਹਾਂ ਰੂਪੀ ਤਬਾਹੀ ਆਈ, ਜਿਸ ਨੇ ਕਿ ਆਪਣੇ ਪੰਜਾਬ ਦੇ ਅਨੇਕਾਂ ਸੈਂਕੜੇ ਹਜ਼ਾਰਾਂ ਫਸਲਾਂ ਬਰਬਾਦ ਕੀਤੀਆਂ। ਇਸ ਹੋਏ ਨੁਕਸਾਨ ਨੂੰ ਮੁੱਖ ਰੱਖਦਿਆਂ ਹੋਇਆਂ ਦਾਸ ਵੱਲੋਂ, ਪਰਿਵਾਰ ਵੱਲੋਂ ਇੱਕ ਫੈਸਲਾ ਕੀਤਾ ਗਿਆ, ਜੋ ਕਿ ਆਪ ਸੰਗਤਾਂ ਪਾਸੋਂ ਤਨਖਾਹ ਰੂਪੀ ਛਮਾਹੀ ਦੀ ਉਗਰਾਹੀ ਲੈਂਦੇ ਹਾਂ, ਇਸ ਵਾਰ ਉਹ ਉਗਰਾਹੀ ਆਪਾਂ ਨਹੀਂ ਕਰਨੀ। ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਕਿਰਪਾ ਕਰਕੇ ਇਸ ਵਾਰ ਉਗਰਾਹੀ ਦੇਣ ਦੀ ਖੇਚਲ ਨਾ ਕੀਤੀ ਜਾਵੇ। ਬਾਕੀ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਇੱਕ ਬੇਨਤੀ ਕਰਨੀ ਹੈ, ਜੋ ਕਿ ਆਪ ਸੰਗਤਾਂ ਨੂੰ ਪਤਾ ਹੈ ਕਿ ਜੋ ਆਪਣੇ ਦੇਸ਼ ਪੰਜਾਬ ਦੇ ਅੰਦਰ ਤਕਰੀਬਨ ਅੱਜ ਤੋਂ ਵੀਹ ਦਿਨ ਮਹੀਨਾ ਪਹਿਲਾਂ ਇੱਕ ਹੜ੍ਹਾਂ ਰੂਪੀ ਤਬਾਹੀ ਆਈ, ਜਿਸ ਨੇ ਕਿ ਆਪਣੇ ਪੰਜਾਬ ਦੇ ਅਨੇਕਾਂ ਸੈਂਕੜੇ ਹਜ਼ਾਰਾਂ ਫਸਲਾਂ ਬਰਬਾਦ ਕੀਤੀਆਂ। ਲੋਕ ਘਰੋਂ ਬੇਘਰ ਹੋਏ, ਘਰ ਵੀ ਢਹਿ ਢੇਰੀ ਹੋਏ। ਇਸ ਹੋਏ ਨੁਕਸਾਨ ਨੂੰ ਮੁੱਖ ਰੱਖਦਿਆਂ ਹੋਇਆਂ, ਜੋ ਕਿ ਆਪਣੇ ਨਗਰ ਦਾ ਵੀ ਕਾਫੀ ਵੀਰਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਇਸ ਹੋਏ ਨੁਕਸਾਨ ਨੂੰ ਮੁੱਖ ਰੱਖਦਿਆਂ ਹੋਇਆਂ ਦਾਸ ਵੱਲੋਂ, ਪਰਿਵਾਰ ਵੱਲੋਂ ਇੱਕ ਫੈਸਲਾ ਕੀਤਾ ਗਿਆ, ਜੋ ਕਿ ਆਪ ਸੰਗਤਾਂ ਪਾਸੋਂ ਤਨਖਾਹ ਰੂਪੀ ਛਮਾਹੀ ਦੀ ਉਗਰਾਹੀ ਲੈਂਦੇ ਹਾਂ, ਇਸ ਵਾਰ ਉਹ ਉਗਰਾਹੀ ਆਪਾਂ ਨਹੀਂ ਕਰਨੀ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਖਾਸ ਕਰਕੇ ਉਹਨਾਂ ਵੀਰਾਂ ਅੱਗੇ ਬੇਨਤੀ ਹੈ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਕਿਰਪਾ ਕਰਕੇ ਇਸ ਵਾਰ ਉਗਰਾਹੀ ਦੇਣ ਦੀ ਖੇਚਲ ਨਾ ਕੀਤੀ ਜਾਵੇ। ਬਾਕੀ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸਤਿਗੁਰੂ ਜੀ ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਲੈ ਕੇ ਆਉਣ, ਆਪ ਸੰਗਤਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ, ਇਹੋ ਜਿਹੀਆਂ ਆਫਤਾਂ ਤੋਂ, ਦੁੱਖਾਂ ਕਲੇਸ਼ਾਂ ਤੋਂ ਬਚਾਉਣ, ਕਿਰਤ ਕਮਾਈਆਂ ਵਿੱਚ ਵਾਧੇ ਪਾਉਣ। ਅੱਗੇ ਤੋਂ ਉਗਰਾਹੀ ਆਪਾਂ ਕਰਾਂਗੇ, ਪਹਿਲਾਂ ਵੀ ਉਗਰਾਹੀ ਕਰਦੇ ਆਏ ਹਾਂ, ਪਰ ਇਸ ਵਾਰ ਹੋਏ ਨੁਕਸਾਨ ਨੂੰ ਮੁੱਖ ਰੱਖਦਿਆਂ ਹੋਇਆਂ ਉਗਰਾਹੀ ਨਹੀਂ ਕੀਤੀ ਜਾਵੇਗੀ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।